ਰਾਗ ਆਸਾ ਭਗਤ ਕਬੀਰ ਜੀ ਕੀ ਬਾਰਹ ਬਰਸ ਬਾਲਪਨ ਬੀਤੇ, ਬੀਸ ਬਰਸ ਕੁਛ ਤਪ ਨ ਕੀਓ। ਤੀਸ ਬਰਸ ਕੁਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਸੈਰ ਸੋਖ ਭੁੰਜੇ ਬਲਿਓ। ਰਹਾਉ। ਸੂਕੇ ਸਰਵਰ ਪਾਲ ਬੰਦਾਵੇ, ਲੂਣੇ ਖੇਤ ਹੱਥ ਬਾਰ ਕਰੇ। ਆਇਓ ਚੋਰ ਤੁਰੰਤੇ ਲੈ ਗਇਓ, ਮੇਰੀ ਰਾਖਤ ਮੁਗਧ ਫਿਰੇ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹੇ। ਜਿਹਬਾ ਬਚਨ ਸੁਧ ਨਹੀਂ ਨਿਕਸੇ, ਤਬਰੇ ਧਰਮ ਕੀ ਆਸ ਕਰੇ। ਹਰ ਜੀਉ ਕਿਰਪਾ ਕਰੇ ਲਿਵ ਲਾਵੇ, ਲਾਹਾ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਤਨ ਪਾਇਓ, ਅੰਤੇ ਚਲਦਿਆਂ ਨਾਲ ਚੱਲਿਓ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਤਨ ਕਛੁਏ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਕਹਿਤ ਕਬੀਰ ਸੁਨੋ ਰੇ ਸੰਤੋ, ਅਨ ਤਨ ਕਛੁਏ ਲੈ ਨ ਗਇਓ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ।
ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਚਬਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 479 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਬੰਦੇ ਦੇ ਜੀਵਨ ਦੇ ਬਾਰੇ ਚ ਸਮਝਾ ਰਹੇ ਹੈ ਕਿ ਪਹਿਲਾਂ ਅਣਜਾਣਪਣੇ ਚ, ਫਿਰ ਜਵਾਨੀ ਚ ਅਤੇ ਜਦੋਂ ਬਿਰਧ ਵੀ ਹੋਇਆ ਉਦੋਂ ਵੀ ਉਸ ਨੂੰ ਇਹ ਪਤਾ ਨਹੀਂ ਲੱਗਾ ਕਿ ਮੈਂ ਕਰਨਾ ਕੀ ਹੈ, ਆਇਆ ਕੀ ਕਰਨ ਸੀ। ਪਰ ਸਾਰਾ ਕੁਝ ਜਦੋਂ ਹੱਥ ਚੋਂ ਨਿਕਲ ਜਾਂਦਾ, ਕੁਝ ਵੀ ਪੱਲੇ ਨਹੀਂ ਰਹਿ ਜਾਂਦਾ ਤੇ ਫਿਰ ਉਹ ਪਛਤਾਉਂਦਾ ਹੈ। ਸੋ ਜੇਕਰ ਜੀਵ ਦੁਨੀਆ ਤੇ ਆਇਆ ਹੈ ਤਾਂ ਜੋ ਵਾਅਦੇ ਪ੍ਰਮਾਤਮਾ ਨਾਲ ਕਰਕੇ ਜੀਵ ਨੂੰ ਜਨਮ ਮਿਲਦਾ ਕਿ ਮੈਂ ਦੁਨੀਆ ਤੇ ਆ ਕੇ ਤੇਰਾ ਸਿਮਰਨ ਕਰਾਂਗਾ, ਕਿਉਂਕਿ ਉਹਦੇ ਜਨਮ ਤੋਂ ਪਹਿਲਾਂ ਹੀ ਇਹ ਵੀ ਲਿਖਿਆ ਜਾਂਦਾ ਹੈ ਕਿ ਤੁਮ ਇਸ ਡੇਟ ਨੂੰ ਆ ਜਾਣਾ ਹੈ ਵਾਪਸ ਮੁੜ ਕੇ। ਪਰ ਉਹ ਜਦੋਂ ਦੁਨੀਆ ਤੇ ਜਨਮ ਲੈ ਲੈਂਦਾ ਹੈ ਤਾਂ ਮੈਂ ਮੇਰੀ ਦੇ ਵਿੱਚ ਹੀ ਪੈ ਜਾਂਦਾ, ਕਿਉਂਕਿ ਮੇਰੀ ਮੇਰੀ ਕਰਦੇ ਕਰਦੇ ਹੀ ਉਸ ਦਾ ਜਨਮ ਜਿਹੜਾ ਆ, ਸਵਾਸਾਂ ਦੀ ਪੂੰਜੀ ਖਤਮ ਹੁੰਦੇ ਸਾਰ ਹੀ ਜਦੋਂ ਵਾਪਸ ਜਾਂਦਾ ਹੈ ਤਾਂ ਪਛਤਾਉਂਦਾ ਹੈ ਕਿ ਮੈਂ ਤਾਂ ਜਿਸ ਕੰਮ ਲਈ ਇਹ ਜਨਮ ਮਿਲਿਆ ਸੀ ਉਹ ਬਾਜੀ ਹਾਰ ਕੇ ਚੱਲ ਪਿਆ। ਕਿਉਂਕਿ ਇਹ ਜਨਮ ਜਿਹੜਾ ਬਹੁਤ ਹੀ ਦੁਰਲੱਭ ਜਨਮ ਹੈ। ਇਸ ਜਨਮ ਦੇ ਵਿੱਚ ਜਿੱਥੇ ਆਪਣੇ ਲਈ ਜੀਵ ਨੇ ਕੁਝ ਕਰਨਾ ਹੈ ਕਿ ਸੱਚ ਦੇ ਮਾਰਗ ਤੇ ਚਲਦੇ ਚਲਦੇ ਸਵਾਸਾਂ ਦੀ ਪੂੰਜੀ ਦੇ ਨਾਲ ਵਣਜ ਜੋ ਕਰਨਾ ਹੈ, ਉਹ ਵਣਜ ਜਿਹੜਾ ਸੱਚ ਦਾ ਹੈ, ਉਹ ਹੱਟੀ ਸੱਚ ਦੇ ਵਿੱਚ ਸੱਚ ਦਾ ਸੌਦਾ ਪਾਉਣਾ ਹੈ। ਉਹਦੇ ਨਾਲ ਨਾਲ ਇਹ ਹੈ ਕਿ ਕਿਰਤ ਕਰਦਿਆਂ ਕਰਦਿਆਂ ਜਿੱਥੇ ਬਾਕੀ ਦੇ ਜੀਵਾਂ ਦੇ ਉੱਤੇ ਦਇਆ ਕਰਨੀ ਹੈ, ਉੱਥੇ ਨਾਲ ਦੀ ਨਾਲ ਮਾਨਵਤਾ ਦੇ ਭਲੇ ਲਈ ਵੀ ਜੋ ਕੁਛ ਪਰਮਾਤਮਾ ਦੀ ਕਿਰਪਾ ਦੇ ਨਾਲ ਕਰ ਸਕਦਾ ਹੈ ਉਸ ਨੂੰ ਕਰਨਾ ਚਾਹੀਦਾ ਹੈ। ਕਿਉਂਕਿ ਦੁਨੀਆ ਦੇ ਉੱਤੇ ਇਨਸਾਨੀਅਤ ਨੂੰ ਅਪਣਾਉਂਦੇ ਹੋਏ ਇਹ ਜੀਵਨ ਜਿਹੜਾ ਹੈ ਇਹਨੂੰ ਗੁਜ਼ਰ ਬਸਰ ਕਰਕੇ ਪਰਮਾਤਮਾ ਦੇ ਨਾਮ ਦੇ ਉੱਤੇ ਉਸ ਦਾ ਸਿਮਰਨ ਕਰਦੇ ਕਰਦੇ ਇਸ ਸਵਾਸਾਂ ਦੀ ਪੂੰਜੀ ਦੇ ਨਾਲ ਜੇਕਰ ਬੰਦਾ ਜੀਵਨ ਇਸ ਤਰੀਕੇ ਦਾ ਗੁਜ਼ਾਰ ਜਵੇ, ਕਿਰਤ ਕਰੇ, ਵੰਡ ਕੇ ਛਕੇ, ਸਭ ਨੂੰ ਇੱਕੋ ਜਿਹੀ ਨਜ਼ਰ ਦੇ ਨਾਲ ਦੇਖੇ, ਮੈਂ ਮੇਰੀ ਛੱਡ ਦੇਵੇ, ਆਸਾ ਤ੍ਰਿਸ਼ਨਾ ਘਟਾ ਦੇਵੇ, ਸਬਰ ਸੰਤੋਖ ਦੇ ਵਿੱਚ ਆ ਜਾਵੇ, ਸੁਰਤ ਜਿਹੜੀ ਹੈ ਪਰਮਾਤਮਾ ਦੇ ਧਿਆਨ ਦੇ ਵਿੱਚ ਲੱਗੀ ਰਹੇ, ਤਾਂ ਫਿਰ ਉਸ ਦਾ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਜਿਸ ਕੰਮ ਲਈ ਇਹ ਜੀਵਨ ਬੰਦੇ ਨੂੰ ਮਿਲਦਾ ਹੈ, ਫਿਰ ਉਹ ਜੀਵਨ ਦੀ ਬਾਜੀ ਜਿੱਤ ਕੇ ਇੱਥੋਂ ਜਾਂਦਾ ਹੈ। ਸੋ ਇਹ ਸ਼ਬਦ ਰਾਗ ਆਸਾ ਦੇ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ। 12 ਬਰਸ ਬਾਲਪਨ ਬੀਤੇ, 20 ਬਰਸ ਕੁਛ ਤਪ ਨਾ ਕੀਓ। ਕਹਿੰਦੇ ਅਣਜਾਣਪੁਣੇ ਦੇ ਵਿੱਚ ਤੇਰੇ ਜੀਵਨ ਦੇ 10-12 ਸਾਲ ਜਿਹੜੇ ਬੀਤ ਗਏ, ਤੈਨੂੰ ਇਹ ਨਹੀਂ ਪਤਾ ਲੱਗਾ ਕਿ ਇਹ ਜੀਵਨ ਜਿਹੜਾ ਬਹੁਤ ਹੀ ਔਖਾ ਮਿਲਿਆ, ਲੇਕਿਨ ਅਣਜਾਣਪੁਣੇ ਦੇ ਵਿੱਚ ਉੱਥੋਂ ਹੀ ਤੈਨੂੰ ਮੈਂ ਮੇਰੀ ਜਦੋਂ ਸੁਰਤ ਸੰਭਾਲਦਾ, ਉਹ ਘਰ ਦੇ ਹੀ ਮੈਂ ਮੇਰੀ ਦੇ ਵਿੱਚ ਪਾ ਦਿੰਦੇ ਹੈ। ਜਿਹੜੇ ਤੇਰੇ ਵੱਡੇ ਹੁੰਦੇ ਹੈ ਉਹੀ ਉਹਨਾਂ ਨੂੰ ਬੱਚੇ ਨੂੰ ਮੈਂ ਮੇਰੀ ਚ ਪਾਉਂਦੇ ਹੈ। ਆ ਮੇਰੀ ਮਾਂ ਹੈ, ਆ ਮੇਰਾ ਪਿਓ ਹੈ, ਆ ਮੇਰੀ ਭੈਣ ਹੈ, ਆ ਮੇਰਾ ਖਿਡੌਣਾ ਹੈ, ਆ ਮੇਰਾ ਘਰ ਹੈ, ਆ ਮੇਰੀ ਜਾਇਦਾਦ ਹੈ। ਇੱਥੋਂ ਮੈਂ ਮੇਰੀ ਸ਼ੁਰੂ ਹੋ ਜਾਂਦੀ ਹੈ। ਸੋ ਅਣਜਾਣਪੁਣੇ ਦੇ ਵਿੱਚ ਉਹ 12 ਸਾਲ ਬੀਤ ਗਏ। ਅਗਲੇ 20 ਸਾਲ ਜਿਹੜੇ ਹੈ ਉਹਨੂੰ ਕੋਈ ਵੀ ਪਰਮਾਤਮਾ ਦੇ ਨਾਮ ਦਾ ਤਪ ਕਰਨਾ ਨਹੀਂ ਸਿੱਖਿਆ। ਉਸਨੇ ਇਹੋ ਜਿਹੇ ਕਠਨ ਪਰਮਾਤਮਾ ਦੇ ਸਿਮਰਨ ਦੇ ਵਿੱਚ ਕੁਛ ਸ਼ਵਾਸਾਂ ਦੀ ਪੂੰਜੀ ਨੂੰ ਨਹੀਂ ਖਰਚਿਆ। 30 ਬਰਸ ਕੁਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਅਗਲੇ 30 ਸਾਲ ਫਿਰ ਉਸਨੇ ਕੁਛ ਨਾ ਕੀਤਾ, ਕਿਉਂਕਿ ਜਵਾਨੀ ਦਾ ਜੋਸ਼, ਉਹਨੂੰ ਲੱਗਦਾ ਕਿ ਦੁਨੀਆ ਜਿਹੜੀ ਹੈ ਇਹ ਤਾਂ ਮੇਰੀ ਮੁੱਠ ਦੇ ਵਿੱਚ ਹੈ, ਮੇਰੇ ਵਰਗਾ ਦੁਨੀਆ ਤੇ ਕੋਈ ਆਇਆ ਨਹੀਂ ਹੈ ਲੱਗਦਾ ਉਸਨੂੰ। ਲੇਕਿਨ ਉਹ ਜਿਹੜੇ ਹੈ ਪਰਮਾਤਮਾ ਦੇ ਸਿਮਰਨ ਦੇ ਵਿੱਚ, ਨਾਮ ਦੇ ਵਿੱਚ, ਭਜਨ ਬੰਦਗੀ ਦੇ ਵਿੱਚ, ਸਤਸੰਗ ਦੇ ਵਿੱਚ ਜੋ ਜੀਵਨ ਗੁਜ਼ਾਰਨਾ ਸੀ ਉਹ ਵੀ ਨਾ ਗੁਜ਼ਾਰਿਆ। ਜਦੋਂ 60 ਸਾਲ ਦਾ ਹੋ ਗਿਆ ਤੇ ਫਿਰ ਪਛਤਾਨਾ ਬਿਰਧ ਭਇਓ। ਫਿਰ ਉਸ ਨੂੰ ਲੱਗਣ ਲੱਗਾ ਕਿ ਮੈਂ ਤਾਂ ਹੁਣ ਬੁਢਾਪਾ ਆ ਗਿਆ, ਕਿਉਂਕਿ ਇਹ ਜਿਹੜੀ ਬਾਲ ਅਵਸਥਾ ਹੈ ਬਾਲ ਅਵਸਥਾ ਖੇਡ ਗਵਾਈ, ਕਾਲਿਓ ਹੋ ਗਏ ਬੱਗੇ, ਕੀ ਮੂੰਹ ਲੈ ਕੇ ਜਾਵੇਂਗਾ ਤੂੰ ਧਰਮਰਾਜ ਦੇ ਅੱਗੇ। ਸੋ ਜਿਹੜਾ ਸਵਾਸਾਂ ਦੀ ਪੂੰਜੀ ਦਾ ਹਿਸਾਬ ਕਿਤਾਬ ਹੈ, ਇਸ ਕਰਕੇ ਪ੍ਰਮਾਤਮਾ ਨੇ ਇਹ ਰਸਦ ਦਿੱਤੀ ਹੈ। ਇਹ ਜਿਹੜੀ ਪੂੰਜੀ ਹੈ ਕਿਤੇ ਲਈ ਨਹੀਂ ਜਾ ਸਕਦੀ, ਦੁਨੀਆ ਦੇ ਵਿੱਚ ਕਿਤੇ ਮਿਲਦੀ ਨਹੀਂ ਹੈ। ਐਸੀ ਪੂੰਜੀ ਪ੍ਰਮਾਤਮਾ ਜੀ ਨੂੰ ਦੇ ਕੇ ਭੇਜਦਾ ਕਿ ਦੁਨੀਆ ਦੇ ਉੱਤੇ ਕੋਈ ਵੀ ਐਸਾ ਹੈ ਨਹੀਂ ਜਿੱਥੋਂ ਇਸ ਨੂੰ ਇਹ ਪੂੰਜੀ ਮਿਲ ਸਕਦੀ ਹੋਵੇ। ਪਰ ਇਸ ਦੇ ਨਾਲ ਜੋ ਬਿਜ਼ਨਸ ਕਰਨਾ, ਜੋ ਵਪਾਰ ਕਰਨਾ, ਜੋ ਉਸਨੇ ਵਣਜ ਕਰਨਾ, ਜੇਕਰ ਉਹਨੂੰ ਉਹੀ ਭੁੱਲ ਗਿਆ ਤੇ ਦੁਨੀਆ ਦੇ ਵਣਜਾਂ ਦੇ ਵਿੱਚ ਪੈ ਗਿਆ ਤੇ ਫਿਰ ਤਾਂ ਪਛਤਾਉਣਾ ਹੀ ਪਊਗਾ। ਮੇਰੀ ਮੇਰੀ ਕਰਤੇ ਜਨਮ ਗਇਓ, ਉਹਦਾ ਜਿਹੜਾ ਜੀਵਨ ਸੀ ਉਹ ਖਤਮ ਹੋ ਗਿਆ। ਲੱਗਾ ਉਸਨੂੰ ਕਿ ਹੁਣ ਤਾਂ ਬਿਰਧ ਹੋ ਗਿਆ, ਮੈਂ ਕੀ ਕਰਾਂ। ਇਹੋ ਜਿਹਾ ਉਹਨੂੰ ਲੱਗਣ ਲੱਗ ਪਿਆ। ਸੈਰ ਸੋਖ ਭੁੰਜੇ ਬਲ ਲਿਓ, ਕਹਿੰਦੇ ਇਹੋ ਜਿਹਾ ਕੰਮ ਕਰਨ ਲੱਗ ਪਿਆ ਕਿ ਉਹ ਜਿਹੜਾ ਸੁੱਕੇ ਹੀ ਉਹਦਾ ਸਰੀਰ ਜਿਹੜਾ ਉਹਦੇ ਵਿੱਚੋਂ ਬਿਲਕੁਲ ਬਲ ਘਟ ਗਿਆ ਤੇ ਉਹਦੀਆਂ ਬਾਹਾਂ ਦਾ ਵੀ ਬਲ ਘਟ ਗਿਆ। ਜਿੱਦਾਂ ਸੁੱਕਾ ਤਲਾਬ ਹੁੰਦਾ, ਇਸ ਤਰੀਕੇ ਦਾ ਸਰੀਰ ਬਣ ਗਿਆ। ਕਿਉਂਕਿ ਉਸ ਨੂੰ ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਪਿਆ ਕਿ ਨਾ ਮੇਰੀਆਂ ਉਹ ਲੱਤਾਂ ਦੇ ਵਿੱਚ ਜ਼ੋਰ ਹੈ, ਨਾ ਮੇਰੇ ਹੱਥਾਂ ਦੇ ਵਿੱਚ ਉਹ ਬਲ ਰਿਹਾ, ਨਾ ਮੇਰੀਆਂ ਅੱਖਾਂ ਹੀ ਓਨਾ ਕੰਮ ਕਰ ਰਹੀਆਂ ਜਿੰਨਾ ਜੀਵਨ ਮਿਲਦੇ ਸਾਰ ਸੀ, ਨਾ ਇੰਦਰੇ ਮਤਲਬ ਜਵਾਬ ਦੇਣੇ ਸ਼ੁਰੂ ਜਦ ਹੋ ਜਾਂਦੇ ਹੈ ਤਾਂ ਫਿਰ ਉਹਨੂੰ ਲੱਗਦਾ ਹੈ, ਕਿਉਂਕਿ ਪਹਿਲਾਂ ਤਾਂ ਉਹਨੂੰ ਇਹ ਲੱਗਦਾ ਕਿ ਮੈਂ ਤਾਂ ਪਹਾੜ ਵੀ ਜੰਗਲ ਵੀ ਕੁਛ ਵੀ ਮੇਰੇ ਲਈ ਮੁਸ਼ਕਲ ਨਹੀਂ ਚੱਲਣਾ। ਸਤਿਗੁਰ ਫਰੀਦ ਜੀ ਲਿਖਦੇ, ਇੰਨੀ ਨਿੱਕੀ ਜੰਘੀਆਂ ਥਲ ਡੁੱਗਰ ਭਿਉਂ, ਅੱਜ ਫਰੀਦਾ ਕੁਜੜਾ ਸੌ ਕੋਹਾਂ ਥਿਉ। ਸਤਿਗੁਰ ਫਰੀਦ ਜੀ ਕਹਿੰਦੇ ਕਿ ਜਿੰਨਾ ਨਿੱਕੀਆਂ ਨਿੱਕੀਆਂ ਲੱਤਾਂ ਨਾਲ ਮੈਂ ਸਾਰੇ ਜੰਗਲ ਬੇਲੇ ਗਾਹ ਦਿੱਤੇ, ਅੱਜ ਉਸੇ ਫਰੀਦ ਨੂੰ ਜਿਹੜਾ ਨੇੜੇ ਕੁੱਜਾ ਪਿਆ ਹੈ ਉਹ ਵੀ ਕਹਿੰਦਾ ਇੰਨਾ ਦੂਰ ਲੱਗਦਾ ਕਿ 100 ਕੋਹਾਂ ਤੇ ਪਿਆ ਹੈ, ਉਹਨੂੰ ਉਠਾਉਣਾ ਮੁਸ਼ਕਲ ਹੋ ਗਿਆ। ਸੋ ਬੰਦੇ ਦੇ ਜਦੋਂ ਇੰਦਰੇ ਜਵਾਬ ਦੇ ਜਾਂਦੇ ਹੈ ਤਾਂ ਫਿਰ ਉਸ ਨੂੰ ਇਹ ਲੱਗਦਾ ਕਿ ਇਹ ਜਿਹੜਾ ਤਨ ਹੈ ਇਹਦੇ ਵਿੱਚ ਨਾ ਹੁਣ ਬਲ ਰਿਹਾ, ਨਾ ਮੈਂ ਕੁਛ ਕਰ ਸਕਦਾ। ਸੋ ਫਿਰ ਉਹਨੂੰ ਪਛਤਾਉਣ ਤੋਂ ਇਲਾਵਾ ਉਹਦੇ ਪੱਲੇ ਕੁਛ ਨਹੀਂ ਰਹਿੰਦਾ। ਸੁੱਕੇ ਸਰਬਰ ਪਾਲ ਬੰਧਾਵੇ, ਲੂਣੇ ਖੇਤ ਹੱਥ ਬਾਹਰ ਕਰੇ। ਕਹਿੰਦੇ ਤਲਾਬ ਤਾਂ ਸੁੱਕਾ ਪਿਆ ਹੈ, ਮਤਲਬ ਜਿਹੜਾ ਸਰੀਰ ਦਾ ਤਨ ਹੈ ਇਹ ਸੁੱਕਾ ਪਿਆ। ਕਹਿੰਦੇ ਜਿਵੇਂ ਸੁੱਕੇ ਤਲਾਬ ਦੇ ਵਿੱਚ ਪਾਣੀ ਹੈ ਨਹੀਂ, ਪਰ ਉਹਦੇ ਵਿੱਚ ਬੰਨ ਲਾਉਣਾ, ਵੱਟ ਪਾਉਣੀ ਕਿ ਪਾਣੀ ਬਾਹਰ ਨਾ ਜਾਵੇ, ਇਹੋ ਜਿਹੀ ਪੋਜੀਸ਼ਨ ਬਣ ਗਈ ਬੰਦੇ ਦੀ। ਲੂਣੇ ਖੇਤ ਹੱਥ ਬਾਹਰ ਕਰੇ, ਖੇਤ ਦੇ ਵਿੱਚ ਕਹਿੰਦੇ ਫਸਲ ਹੀ ਹੈ ਨਹੀਂ ਕੋਈ ਵੀ, ਤਾਂ ਜਦ ਫਸਲ ਹੀ ਹੈ ਨਹੀਂ ਤਾਂ ਉਹਨੂੰ ਖਾਣਾ ਕਿੰਨਾ ਹੈ, ਉਹਨੂੰ ਕਹਿੰਦੇ ਬਾੜ ਕਰ ਰਿਹਾ। ਬਿਰਧ ਅਵਸਥਾ ਦੀ ਇੰਨੀ ਪੋਜੀਸ਼ਨ ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਕਿ ਫਿਰ ਉਹਨੂੰ ਕੁਛ ਸੁਝਦਾ ਨਹੀਂ ਹੈ। ਕਰਨ ਦਾ ਮਤਲਬ, ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਤੈਨੂੰ ਪਛਤਾਉਣਾ ਪੈ ਰਿਹਾ, ਤੈਨੂੰ ਇਹ ਲੱਗਦਾ ਮੈਂ ਆਹ ਕਰ ਲਵਾਂ, ਆਹ ਕਰ ਲਵਾਂ, ਪਰ ਹੋ ਕੁਛ ਨਹੀਂ ਰਿਹਾ, ਕਿਉਂਕਿ ਬੇਲਾ ਲੰਘ ਗਿਆ। ਬੇਲਾ ਬੰਧ ਨਾ ਸਕਿਓ ਬੰਧਨ ਕੀ ਬੇਲਾ। ਜਦੋਂ ਬੇਲਾ ਸੀ ਉਦੋਂ ਤਾਂ ਸਾਂਭਿਆ ਨਹੀਂ। ਆਇਓ ਚੋਰ ਤੁਰੰਤੇ ਲੈ ਗਿਓ, ਮੇਰੀ ਰਾਖਤ ਮੁਗਧ ਫਿਰੇ। ਕਹਿੰਦੇ ਚੋਰ ਆਇਆ, ਕਿਹੜਾ? ਜਮ ਦਾ ਚੋਰ ਆਇਆ ਔਰ ਜਿੰਦ ਨੂੰ ਕੱਢ ਕੇ ਲੈ ਗਿਆ। ਜਿਹੜੀ ਕਹਿੰਦਾ ਸੀ ਕਿ ਮੇਰੀ ਮੇਰੀ ਕਰਦਾ ਸੀ, ਉਹਨੂੰ ਕੱਢ ਕੇ ਲੈ ਗਿਆ। ਸਾਰੇ ਦੇਖਦੇ ਰਹਿ ਗਏ, ਹੱਥ ਪੱਲੇ ਕੁਛ ਨਹੀਂ ਰਿਹਾ। ਤੇ ਸਰੀਰ ਕੀ ਹੋਇਆ? ਉਹੀ ਇੰਦਰੇ ਜਿਹੜੇ ਕੰਮ ਕਰਦੇ ਸੀ, ਜਦੋਂ ਤਨ ਦੇ ਵਿੱਚ ਜਿੰਦ ਨਹੀਂ ਰਹੀ, ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਤੇ ਫਿਰ ਉਸ ਦਾ ਸਾਰਾ ਕੁਛ ਜਿਹੜਾ ਹੈ ਉਹ ਲੱਗਦਾ ਕਿ ਮਿੱਟੀ ਬਣ ਗਿਆ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹਿ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਪਾਰ ਬਹਿ। ਕਹਿੰਦੇ ਚਰਨ ਵੀ, ਪੈਰ ਵੀ ਕੰਬ ਰਹੇ ਆ, ਸਿਰ ਵੀ ਕੰਬ ਰਿਹਾ, ਹੱਥ ਵੀ ਕੰਬ ਰਹੇ ਤੇ ਅੱਖਾਂ ਦੇ ਵਿੱਚੋਂ ਨੀਰ ਟਪਕ ਰਿਹਾ। ਇਹੋ ਜਿਹੇ ਬੁਢਾਪੇ ਦੀ ਪੋਜੀਸ਼ਨ ਆ ਗਈ। ਤਰਨੋਂ ਪੇ ਇਹੋ ਹੀ ਗਿਓ ਲਿਓ ਜਦਾ ਤਨ ਜੀਤ। ਕਹਿੰਦੇ ਬਚਪਨ ਤੇ ਬੁਢਾਪਾ ਤੇਰਾ, ਜਵਾਨੀ ਏਦਾਂ ਚਲੇ ਗਈ, ਹੁਣ ਬੁਢਾਪੇ ਨੇ ਤੈਨੂੰ ਘੇਰ ਲਿਆ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਬਾਣੀ ਨੇ ਪੈਰ ਪੈਰ ਤੇ ਬੰਦੇ ਨੂੰ ਸਮਝਾਇਆ ਹੈ ਕਿ ਇਹ ਬੇਲਾ ਤੇਰੇ ਹੱਥ ਨਹੀਂ ਆਉਣਾ, ਤੈਨੂੰ ਪਛਤਾਉਣਾ ਪੈਣਾ। ਪਰ ਨਹੀਂ ਸਮਝਦਾ, ਕਿਉਂਕਿ ਦੁਨੀਆ ਦੇ ਜਿਹੜੇ ਰਸ ਆ, ਉਹ ਰਸ ਕਸ ਇੰਨੇ ਮਿੱਠੇ ਲੱਗਦੇ ਉਹਨੂੰ, ਸਵਾਦ ਲੱਗ ਰਿਹਾ। ਉਹਨੂੰ ਲੱਗਦਾ ਕਿ ਮੈਂ ਤਾਂ ਜਾਣਾ ਹੀ ਨਹੀਂ, ਮੈਂ ਇੱਥੇ ਦਾ ਬਾਦਸ਼ਾਹ ਹਾਂ, ਜਿੱਥੇ ਵੀ ਬੈਠਾ ਉੱਥੇ ਦਾ ਬਾਦਸ਼ਾਹ। ਅਤੇ ਬਾਕੀ ਤੇ ਕਬਜ਼ਾ ਕਰਨ ਲਈ ਫਿਰ ਉਹ ਆਪਣਾ ਜ਼ੋਰ ਅਜਮਾਈ ਕਰਕੇ ਸਾਰੀ ਦੁਨੀਆ ਦਾ ਬਾਦਸ਼ਾਹ ਬਣਨਾ ਚਾਹੁੰਦਾ। ਇਸੇ ਕਰਕੇ ਉਹਨੂੰ ਲੱਗਦਾ ਕਿ ਛੱਡੋ, ਅੱਜ ਨਹੀਂ ਕੱਲ ਕਰ ਲਵਾਂਗੇ। ਸਿਕੰਦਰ ਵੀ ਇੱਦਾਂ ਆਇਆ, ਹੋਰ ਬੜੇ ਦੁਨੀਆ ਤੋਂ ਹੋ ਕੇ ਚਲੇ ਗਏ, ਜਿਹੜੇ ਕਹਿੰਦੇ ਸੀ ਕਿ ਅਸੀਂ ਦੁਨੀਆ ਦੇ ਉੱਤੇ ਰਾਜ ਕਰਨਾ, ਪਰ ਆਪਣੇ ਮਨ ਤੋਂ ਬਾਜੀ ਹਾਰ ਕੇ ਦੁਨੀਆ ਨੂੰ ਜਿੱਤ ਗਏ। ਜਿਹੜੇ ਦੁਨੀਆ ਨੂੰ ਜਿੱਤਦੇ ਫਿਰਦੇ ਆ, ਉਹ ਆਪਣੇ ਮਨ ਤੋਂ ਬਾਜੀ ਹਾਰ ਜਾਂਦੇ ਆ। ਜਿਹੜੇ ਮਨ ਤੋਂ ਬਾਜੀ ਜਿੱਤ ਜਾਂਦੇ ਹੈ, ਉਹ ਸਾਰੀ ਦੁਨੀਆ ਨੂੰ ਫਤਿਹ ਕਰ ਜਾਂਦੇ ਹੈ। ਸੋ ਭਗਤੀ ਲਹਿਰ ਨੇ ਜਿੰਨੇ ਵੀ ਸਾਡੇ ਗੁਰੂ ਹੋਏ ਆ, ਉਹਨਾਂ ਨੇ ਮਨ ਨੂੰ ਜਿੱਤਿਆ, ਐਸਾ ਮਨ ਨੂੰ ਜਿੱਤਿਆ ਕਿ ਦੁਨੀਆ ਜਿੱਤ ਲਈ। ਅੱਜ ਦੁਨੀਆ ਤੇ ਉਹਨਾਂ ਦਾ ਨਾਮ ਜਿਹੜਾ ਹੈ ਅਮਰ ਹੈ। ਪਰ ਜਿਹੜੇ ਸੰਸਾਰ ਦੇ ਪਦਾਰਥਾਂ ਨੂੰ ਜਿੱਤਦੇ ਜਿੱਤਦੇ ਇੱਥੋਂ ਚਲੇ ਗਏ, ਉਹਨਾਂ ਨੂੰ ਕੋਈ ਨਾਮ ਵੀ ਨਹੀਂ ਲੈਣਾ ਚਾਹੁੰਦਾ, ਕੋਈ ਪੁੱਛਦਾ ਵੀ ਨਹੀਂ ਹੈ। ਸੋ ਬੁਢਾਪੇ ਦੇ ਨਾਲ ਜਦੋਂ ਹੱਥ ਪੈਰ ਸਾਰਾ ਸਰੀਰ ਕੰਬਣ ਲੱਗ ਪਿਆ, ਅੱਖਾਂ 'ਚੋਂ ਪਾਣੀ ਟਪਕਣ ਲੱਗ ਪਿਆ, ਤੇ ਫਿਰ ਕਹਿੰਦਾ ਜਿਹਬਾ ਬਚਨ ਸੁੱਧ ਨਹੀਂ ਨਿਕਸੇ, ਤਬ ਰੇ ਧਰਮ ਕੀ ਆਸ ਕਰੇ। ਕਹਿੰਦਾ ਜ਼ਬਾਨ ਦੇ ਨਾਲ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਸਾਫ਼ ਬੋਲ ਹੀ ਨਹੀਂ ਹੋ ਰਿਹਾ, ਪਤਾ ਨਹੀਂ ਲੱਗ ਰਿਹਾ ਉਹ ਕੀ ਕਹਿ ਰਿਹਾ ਹੈ। ਜਿਹੜੇ ਉਹ ਬੋਲਣਾ ਚਾਹੁੰਦਾ, ਬਚਨ ਕੋਈ ਕਰਨਾ ਚਾਹੁੰਦਾ, ਉਹ ਸਾਫ਼ ਪਤਾ ਨਹੀਂ ਲੱਗ ਰਿਹਾ, ਇੰਨਾ ਬੁਢਾਪਾ ਆ ਜਾਂਦਾ ਫਿਰ। ਤਬ ਰੇ ਧਰਮ ਕੀ ਆਸ ਕਰੇ। ਫਿਰ ਉਹ ਕਹਿੰਦਾ ਸੋਚਦਾ ਕਿ ਮੈਂ ਧਰਮ ਦਾ ਕੋਈ ਕੰਮ ਕਰ ਲਵਾਂ, ਪਰ ਕੰਮ ਕਾਹਦੇ ਨਾਲ ਕਰਨਾ? ਇੰਦਰੇ ਜਵਾਬ ਦੇ ਗਏ। ਜਦੋਂ ਇੰਦਰੇ ਜਵਾਬ ਦੇ ਗਏ ਤਾਂ ਫਿਰ ਤਾਂ ਪਛਤਾਉਣਾ ਹੀ ਪੈਣਾ, ਕਿਉਂਕਿ ਹੋਰ ਕੋਈ ਚਾਰਾ ਹੀ ਨਹੀਂ ਰਹਿ ਗਿਆ। ਸੋ ਜੇਕਰ ਫਿਰ ਵੀ ਮੌਕੇ ਤੇ ਸਮੇਂ ਤੇ ਬੰਦਾ ਆਪਣੀ ਹੋਸ਼ ਦੇ ਨਾਲ ਚੱਲਦਾ ਰਹੇ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਥੋੜਾ ਥੋੜਾ ਕਰਕੇ ਵੀ ਪਰਮਾਤਮਾ ਦਾ ਸਿਮਰਨ ਕਰਦਾ ਰਹੇ ਬੰਦਾ, ਉਸ ਨੂੰ ਮਨ ਚੋਂ ਭੁਲਾਵੇ ਨਾ, ਉਸ ਨੂੰ ਇੰਨਾ ਯਾਦ ਰੱਖੇ ਕਿ ਦੁਨੀਆ ਦਾ ਮਾਲਕ ਉਹ ਆ। ਪਰ ਬੰਦਾ ਆ ਕੇ ਕਹਿੰਦਾ ਮਾਲਕ ਤਾਂ ਮੈਂ ਬਣਨਾ ਦੁਨੀਆ ਦਾ, ਉਹ ਕੌਣ ਮਾਲਕ? ਉਹਨੂੰ ਇਹ ਭੁੱਲ ਜਾਂਦਾ ਕਿ ਮੇਰੇ ਜਿਹੜੇ ਇੰਦਰੇ ਦਿੱਤੇ ਹੋਏ ਆ ਇਹ ਤਾਂ ਕੋਈ ਹੋਰ ਕੰਮ ਹੀ ਨਹੀਂ ਕਰ ਸਕਦੇ। ਜੇ ਕਿਤੇ ਅੱਖਾਂ ਦਾ ਕੰਮ ਜ਼ਬਾਨ ਕਰਨ ਲੱਗ ਪਵੇ, ਜ਼ਬਾਨ ਦਾ ਕੰਮ ਕੰਨ ਕਰਨ ਲੱਗ ਪੈਣ ਤੇ ਕੰਨਾਂ ਦਾ ਕੰਮ ਪੈਰ ਕਰਨ ਲੱਗ ਪੈਣ, ਤੇ ਫਿਰ ਤਾਂ ਗੱਲ ਹੀ ਪਲਟ ਜਾਵੇ। ਕਰਕੇ ਦੇਖ ਲਵੇ, ਉਹਦੇ ਕੰਟਰੋਲ 'ਚ ਇੰਦਰੇ ਹੋ, ਇੰਦਰੇ ਤਾਂ ਉਹਦੇ ਨਾਲ ਲੱਗੇ ਹੋਏ ਆ, ਨਹੀਂ ਕਰ ਸਕਦੇ। ਉਹਨੂੰ ਇਹ ਸਮਝ ਲੈਣਾ ਚਾਹੀਦਾ ਕਿ ਜਿਸ ਨੇ ਮੈਨੂੰ ਭੇਜਿਆ ਹੈ ਸਾਰਾ ਕੁਝ ਉਹਦੇ ਹੱਥ 'ਚ ਹੈ, ਪਰ ਉਸ ਨੂੰ ਭੁੱਲ ਕੇ ਦੁਨੀਆ ਦੇ ਪਦਾਰਥਾਂ ਦੇ ਨਾਲ ਮੋਹ ਲਾਉਣ ਵਾਲੇ ਅਲਟੀਮੇਟਲੀ ਪਛਤਾ ਕੇ ਜਾਂਦੇ ਹੈ। ਹਰ ਜੀਉ ਕਿਰਪਾ ਕਰੇ ਲਿਵ ਲਾਵੇ, ਲਾਹਾ ਹਰ ਨਾਮ ਲਿਓ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਜੇ ਉਹਦੀ ਕਿਰਪਾ ਹੋ ਜਾਵੇ, ਜੇ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਵੇ, ਤਾਂ ਫਿਰ ਉਹਨੂੰ ਨਾਮ ਜਿਹੜਾ ਆ ਉਹਦਾ ਲਾਹਾ ਲੈਣਾ ਚਾਹੀਦਾ, ਤੇ ਉਹਦੀ ਕਿਰਪਾ ਤੋਂ ਬਿਨਾਂ ਇਹ ਹੋ ਨਹੀਂ ਸਕਦਾ। ਇਹ ਨਹੀਂ ਕਿ ਬੰਦਾ ਜ਼ੋਰ ਦੇ ਨਾਲ ਕਰ ਲਊਗਾ, ਜ਼ੋਰ ਨਾਲ ਤਾਂ ਉਹ ਕਹਿੰਦੇ ਤੂੰ ਜੰਮ ਵੀ ਨਹੀਂ ਸਕਦਾ ਸੀ, ਮਰ ਵੀ ਨਹੀਂ ਸਕਦਾ। ਜਿਸ ਹੱਥ ਜ਼ੋਰ ਕਰ ਵੇਖੇ ਸੋਏ, ਨਾਨਕ ਉਤਮ ਨੀਚ ਨਾ ਕੋਏ। ਜੇ ਕਹੇ ਬੰਦਾ ਕਿ ਮੈਂ ਆਪਣੇ ਜ਼ੋਰ ਨਾਲ ਦੁਨੀਆ ਤੇ ਆਇਆ ਤੇ ਜ਼ੋਰ ਨਾਲ ਮੈਂ ਜਾਣਾ, ਕਦੀ ਹੋ ਨਹੀਂ ਸਕਦਾ। ਉਸ ਨੂੰ ਇੱਕ ਸਵਾਸ ਦਾ ਨਹੀਂ ਪਤਾ ਕਿ ਮੁੜ ਕੇ ਆਉਣਾ ਕਿ ਨਹੀਂ ਆਉਣਾ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਲਿਵ ਲੱਗੂਗੀ ਜੇਕਰ ਉਹਦੀ ਕਿਰਪਾ ਹੋ ਜਾਵੇ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚਲਦਿਆਂ ਨਾਲ ਚੱਲਿਓ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹਦੀ ਕਿਰਪਾ ਦੇ ਨਾਲ ਜਿਹੜਾ ਪਰਮਾਤਮਾ ਦਾ ਸਿਮਰਨ ਕਰਨਾ, ਇਹ ਨਾਲ ਜਾਣਾ ਹੈ। ਬਾਕੀ ਜਿਹੜੀ ਮੈਂ ਮੈਂ ਕਰਦਾ ਸੀ ਸਭ ਕੁਛ ਇੱਥੇ ਰਹਿ ਗਿਆ, ਨਾਲ ਤਾਂ ਸਿਰਫ ਇੱਕ ਨਾਮ ਜਾਣਾ, ਸਿਮਰਨ ਕਰਨਾ, ਕਿਸੇ ਨੇ ਨਾਲ ਜਾਣਾ, ਸਭ ਨੇ ਪਰੇ ਹੋ ਜਾਣਾ। ਘਰ ਕੀ ਨਾਰ ਬਹੁਤ ਹਿੱਤ ਲੱਗੀ, ਉਹ ਤੋਂ ਭੂਤ ਭੂਤ ਕਰ ਭਾਗੀ। ਉੱਚੇ ਮੰਦਰ ਸਾਲ ਰਸੋਈ, ਇੱਕ ਘੜੀ ਫਨ ਰਹਿਣ ਨਾ ਹੋਈ। ਇਹ ਤਨ ਐਸਾ ਜੈਸੇ ਕਾਸ ਕੀ ਟੱਟੀ, ਜਲ ਗਇਓ ਕਾਸ ਰਲ ਗਏ ਮਾਟੀ। ਇੱਕ ਸਕਿੰਟ ਲੱਗਦਾ, ਸਵਾਸਾਂ ਦੀ ਖੇਡ ਖਤਮ ਹੋਈ, ਮਿੱਟੀ ਚ ਮਿੱਟੀ ਬਣ ਗਿਆ, ਮਿੱਟੀ ਬਣ ਗਿਆ। ਉਹੀ ਜਿਹੜੇ ਘਰ ਦੇ ਕਹਿੰਦੇ ਮੇਰਾ, ਕੋਈ ਕਹਿੰਦਾ ਮੇਰਾ ਪਿਓ ਹੈ, ਕੋਈ ਕਹਿੰਦਾ ਮੇਰਾ ਭਰਾ ਹੈ, ਕੋਈ ਕਹਿੰਦਾ ਮੇਰਾ ਪਤੀ ਹੈ, ਕੋਈ ਕਹਿੰਦਾ ਮੇਰਾ ਪੁੱਤ ਹੈ, ਸਾਰੇ ਪਰੇ ਹੋ ਜਾਂਦੇ। ਉਹ ਕਹਿੰਦੇ ਹੁਣ ਇਹ ਸਾਡਾ ਕੁਛ ਨਹੀਂ ਲੱਗਦਾ, ਸਿਰਫ ਸਵਾਸਾਂ ਦੀ ਖੇਡ ਤੱਕ ਦੇ ਰਿਸ਼ਤੇ ਹੈ। ਸੋ ਜਿਹੜਾ ਉਸ ਦਾ ਨਾਮ ਲੈਣਾ, ਬਾਕੀ ਚੀਜ਼ਾਂ ਇੱਥੇ ਰਹਿ ਜਾਣੀਆਂ, ਇਹ ਨਾਲ ਜਾਣਾ ਜਿੰਦ ਦੇ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂ ਲੈ ਨਾ ਗਇਓ। ਸਤਿਗੁਰ ਕਬੀਰ ਮਹਾਰਾਜ ਜੀ ਵੀ ਇਹੋ ਕਹਿ ਰਹੇ ਕਿ ਜਿਹੜਾ ਹੋਰ ਕੋਈ ਧਨ ਉਹਨੇ ਇਕੱਠਾ ਕੀਤਾ ਦੁਨੀਆ ਦਾ, ਉਹ ਨਾਲ ਨਹੀਂ ਲੈ ਕੇ ਜਾ ਸਕਦਾ, ਉਹ ਇੱਥੇ ਰਹਿਣਾ। ਇੱਕ ਰੱਤੀ ਮਾਸਾ ਜਿੰਨਾ ਵੀ ਕੋਈ ਚੀਜ਼ ਨਹੀਂ ਨਾਲ ਜਾ ਸਕਦੀ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ। ਨਾਮ ਤੋਂ ਸਿਵਾਏ, ਸਿਮਰਨ ਤੋਂ ਸਿਵਾਏ ਕੁਝ ਵੀ ਨਾਲ ਨਹੀਂ ਜਾਣਾ। ਇਸੇ ਕਰਕੇ ਇਹ ਜਿਹੜਾ ਪਸਾਰਾ ਹੈ ਦੁਨੀਆ ਦਾ, ਇਹ ਕੂੜ ਦਾ ਪਸਾਰਾ ਹੈ। ਇਸੇ ਕਰਕੇ ਕਿਹਾ ਕਿ ਨਾਮ ਤੇਰੋ ਆਰਤੀ ਮਜਨ ਮਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਜੋ ਕੁਛ ਅਸੀਂ ਬਾਕੀ ਕਰ ਰਹੇ ਹਾਂ ਉਸ ਦੇ ਨਾਮ ਤੋਂ ਬਿਨਾਂ ਸਭ ਕੂੜ ਹੈ, ਸਭ ਝੂਠ ਹੈ, ਇੱਥੇ ਹੀ ਰਹਿ ਜਾਂਦਾ ਸਾਰਾ ਕੁਝ। ਜੋ ਮਰਜ਼ੀ ਇਕੱਠਾ ਕੋਈ ਕਰ ਲਵੇ, ਲੱਖ ਕਹਿ ਲਵੇ ਕਿ ਮੇਰੀਆਂ ਇੰਨੀ ਜਾਇਦਾਦ ਹੈ, ਇੰਨਾ ਮੇਰਾ ਬੰਸ ਹੈ, ਇੰਨਾ ਮੇਰਾ ਆ ਹੈ, ਕੁਛ ਵੀ ਨਹੀਂ ਹੈ। ਉਨੀ ਦੇਰ ਤੱਕ ਲੱਗਦਾ ਦੁਨੀਆ ਤੇ ਜਿੰਨੀ ਦੇਰ ਤੱਕ ਸਵਾਸਾਂ ਦੀ ਪੂੰਜੀ ਹੈ। ਤੇ ਸਵਾਸਾਂ ਦੀ ਪੂੰਜੀ ਇਹੋ ਜਿਹੀ ਚੀਜ਼ ਹੈ ਜਿਹੜੀ ਦੁਨੀਆ ਤੋਂ ਇੱਕ ਵੀ ਸਵਾਸ ਕੋਈ ਮਿਲ ਨਹੀਂ ਸਕਦਾ, ਸਾਰੀ ਦੁਨੀਆ ਭਾਵੇਂ ਜ਼ੋਰ ਲਾ ਲਵੇ। ਐਡਾ ਵੱਡਾ ਉਸਨੇ ਇੱਕ ਭੇਦ ਰੱਖਿਆ ਹੋਇਆ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਅੰਤਨ ਕਛੂਏ ਲੈ ਨਾ ਗਇਓ। ਜੋ ਇਕੱਠਾ ਕੀਤਾ ਸੀ ਮੇਰੀ ਮੇਰੀ ਕਰਕੇ, ਕਬੀਰ ਸਾਹਿਬ ਕਹਿੰਦੇ ਕੁਛ ਵੀ ਨਹੀਂ ਲੈ ਕੇ ਗਿਆ। ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ। ਜੋ ਕਹਿੰਦੇ ਮਾਇਆ ਮੰਦਰ ਇਕੱਠੇ ਕੀਤੇ ਸੀ, ਜੋ ਪ੍ਰਾਪਰਟੀ ਬਣਾਈ, ਜੋ ਰਿਸ਼ਤੇ ਨਾਤੇ ਸੀ, ਜਦੋਂ ਉਹਦੀ ਵਾਰੀ ਆਈ, ਜਦੋਂ ਪਰਮਾਤਮਾ ਨੇ ਬੁਲਾਇਆ, ਸੱਦਾ ਆ ਗਿਆ, ਇੱਕ ਛਿਨ ਦੇ ਵਿੱਚ ਛੱਡ ਕੇ ਜਾਣਾ ਪੈ ਗਿਆ। ਸੋ ਸਤਿਗੁਰ ਕਬੀਰ ਮਹਾਰਾਜ ਦੇ ਸ਼ਬਦ ਤੋਂ ਬੰਦੇ ਦੇ ਜੀਵਨ ਤੇ ਜੋ ਉਹਨਾਂ ਨੇ ਇੱਕ ਸਮਝਾਉਣ ਕੀਤਾ ਹੈ ਕਿ ਬਾਕੀ ਦੁਨੀਆ ਦੀ ਮਾਇਆ ਦੇ ਵਿੱਚ ਨਾ ਫਸੋ, ਇਸ ਵਣਜ ਦੇ ਨਾਲ ਜੋ ਸਵਾਸਾਂ ਦੀ ਪੂੰਜੀ ਹੈ, ਕੋਈ ਸੱਚ ਦਾ ਵਣਜ ਕਰ ਜਾਈਏ ਤਾਂ ਕਿ ਇਹ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਵੇ। ਨਹੀਂ ਨਾ ਅਸੀਂ ਜੀਵਨ ਦੀ ਬਾਜੀ ਹਾਰ ਕੇ ਚੱਲ ਜਾਵਾਂਗੇ, ਕਿਉਂਕਿ ਇਹ ਪ੍ਰੀਤ ਜਿਹੜੀ ਦੁਨੀਆ ਦੀ ਹੈ ਇਹ ਝੂਠੀ ਹੈ। ਸੱਚੀ ਪ੍ਰੀਤ ਪ੍ਰਮਾਤਮਾ ਦੀ ਹੈ, ਉਸ ਦੇ ਨਾਲ ਜੇ ਲਾ ਲਵਾਂਗੇ ਤਾਂ ਜੀਵਨ ਸਫਲ ਹੋ ਜਾਊਗਾ। ਜੇਕਰ ਇਸ ਕੂੜ ਦੇ ਨਾਲ ਲਾ ਲਈ ਤਾਂ ਅੰਤ ਵੇਲੇ ਪਛਤਾਉਣਾ ਹੀ ਪੈਣਾ। ਸੋ ਉਹਨਾਂ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜਿੰਨੀ ਕੁ ਸਵਾਸਾਂ ਦੀ ਪੂੰਜੀ ਅਸੀਂ ਅਨਭੋਲਪੁਣੇ 'ਚ ਗਵਾ ਦਿੱਤੀ ਹੈ, ਉਹਦੇ ਨਾਲ ਜੋ ਵੀ ਅਸੀਂ ਕੁਕਰਮ ਕਰ ਚੁੱਕੇ ਹਾਂ ਉਹ ਸਾਨੂੰ ਬਖਸ਼ ਦਿਓ, ਮਾਫ ਕਰ ਦਿਓ। ਆਉਣ ਵਾਲੀ ਸਮੇਂ ਦੇ ਵਿੱਚ ਜੋ ਤੁਹਾਡੀ ਸਵਾਸਾਂ ਦੀ ਪੂੰਜੀ ਬਖਸ਼ੀ ਹੋਈ ਹੈ, ਆਪਣਾ ਨਾਮ ਜਪਾ ਲਓ, ਕਿਰਪਾ ਕਰਨ ਆਪਣੀ, ਤਾਂ ਕਿ ਸਤਸੰਗ ਮਿਲ ਜਵੇ, ਗੁਰੂ ਦੇ ਦਰਸ਼ਨ ਮਿਲ ਜਾਣ, ਇਸ ਜੀਵਨ 'ਚ ਗੁਰੂ ਮਿਲ ਜਵੇ, ਤਾਂ ਕਿ ਰਸਤਾ ਜਿਹੜਾ ਮਾਰਗ ਜਿਹੜਾ ਸੱਚ ਦਾ ਪਤਾ ਲੱਗ ਜਵੇ। ਇਹੋ ਹੀ ਬੇਨਤੀ ਜੀਵ ਨੂੰ ਕਰਨੀ ਚਾਹੀਦੀ ਹੈ। ਆਓ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।